ਨਮਾਸਕ ਦੁਨੀਆ ਦਾ ਅਮੀਰ ਬੰਦਾ ਆ ਫੇਸਬੁਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਵਟਸਐਪਾਂ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਕੇ ਟੈਂਪੂ ਬਣ ਗਿਆ ਯਾਰ 10 ਕਰੋੜ ਦਾ ਕਿੱਲਾ ਹੋ ਗਿਆ ਆ ਆ ਪੀਨੇ ਹੋ ਤੁਸੀਂ ਆਹਾ ਆ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਬੱਦ ਤੋਂ ਬੱਦ ਆ ਜਿੰਨੇ ਜੋੜਜਾਰ ਥੋੜੇ ਦੁਖਣ ਲਾ ਕੇ ਗੋਠੇ ਮੋਠੇ ਜਿੰਨੇ ਦੁਖਣ ਲਾ ਕੇ ਨਿਗਾ ਘਟਨੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋ ਘਟ ਲੱਗ ਗਿਆ ਆ ਆ ਪਾਣੀਆਂ ਕਰਕੇ ਆ ਕੀ ਕਰਦਾ ਟੈਂਪੂ ਬਣਨ ਨੂੰ ਕੀ ਕਰਦਾ ਫੁਰੇ ਵਕਾ ਨੂੰ ਭੜਾ ਰਿਹਾ ਤੇਰਾ ਸੁਲੰਗੀ ਬੰਨ ਨੂੰ ਜੀ ਕਰਦਾ ਕੁੜੀ ਨਾਲ ਕੁੜੀ ਵਿਆਹ ਮੁੰਡੇ ਨਾਲ ਮੁੰਡੇ ਨੂੰ ਕਹਿ ਕਰਾਉਂਦੀ ਜੀ ਕਰਦਾ ਬਲੀਪੁਰ ਆ ਰਹੇ ਆ ਬਾਈ ਹੱਥ ਸਾਲੇ ਰੋਲਾ ਪਾਉਂਦੇ ਵੀ ਲੋਕਾਂ ਆ ਜਾਂਰਾਂ ਨਾਲ ਸਾਨੂੰ ਮਾਰਤਾ ਹੁਣ ਅਸੀਂ ਐਲਾਨ ਕੀਤਾ ਵੀ 3 ਤਰੀਕ ਨੂੰ ਇਹ ਸਾਰਾ ਬੰਦ ਕਰ ਦਿੰਦੇ ਆ ਜਿਹੜਾ 9 ਕਰੋੜ ਲੀਟਰ ਜਿਹੜਾ ਸੋਡੇ ਪਾਣੀ ਚ ਰੋਜ਼ ਪਾ ਦਿੰਦੇ ਆ ਧਰਤੀ ਜੇ ਤੋਂ ਪਹਿਲਾਂ 9 ਕਰੋੜ ਲੀਟਰ ਪਾਣੀ ਕੱਢਿਆ ਜਾਂਦਾ ਉਹ ਜੈਮਿਕਲ ਪਾ ਕੇ ਜੈਰ ਪਾ ਕੇ ਪਾਣੀਆਂ ਚ ਪਾ ਕੇ ਸਾਨੂੰ ਫੇਰ ਮਾਰਿਆ ਜਾਂਦਾ ਦੂਰਾ ਇਨਸਾਨ ਧਰਤੀ ਇੱਥੋਂ ਪਾਣੀ ਵੀ ਮੁਕਾਇਆ ਜਾਂਦਾ ਜ਼ਿੰਮੇਵਾਰ ਇਕੱਲੇ ਕਿਸਾਨ ਐ ਵਿਆਪਤੋਂ ਨਾ ਲਾਉਣਿਆ ਪਾਣੀ ਮੁੱਕ ਰਿਹਾ ਕੋਈ ਦੋ ਲਾਵਾ ਨਹੀਂ ਛੋਡੇ ਕੋਲੇ 15 ਸਾਲ ਦਾ ਪਾਣੀ ਆ ਥੱਲੇ ਵੀ ਇਧਰ ਵੀ ਲਾਵਾ ਛੋਡੇ ਮਾਰੇ ਆ ਸਾਨੂੰ 12 ਸਾਲ ਹੋ ਗਏ ਮੈਨੂੰ ਇਹ ਗੱਲ ਬੋਲਦਿਆਂ ਵੀ ਪਾਣੀ ਮੁੱਕ ਜੂ ਪਾਣੀ ਮੁੱਕ ਜੂ ਸੜਾ ਧਰਤੀ ਇਹਨਾਂ ਲੋਕ ਮੰਨੇ ਨੂੰ ਤਿਆਰ ਨਹੀਂ ਅੱਜ ਕੀ ਮਾਰਾ ਮੋਟਾ ਕੰਨ ਦੇ ਜੂਨ ਸਰਕੇ ਆ ਦੋ ਦੋ ਟੋਟੇ ਇਕੱਠੇ ਪਾ ਲ ਤੁਸੀਂ ਮੋਟਰਾਂ ਦਾ ਆਇਆ ਕਿ ਨਹੀਂ ਪਾਇਆ ਬਈ ਇਹਦੇ ਖੇਤੀਬਾੜੀ ਕਰਦੇ ਆ ਪਾਣੀ ਥੱਲੇ ਗਿਆ ਕਿ ਨਹੀਂ ਗਿਆ ਛੋਟੇ ਸ਼ਾਇਦ ਅਜੇ ਨਾ ਗਿਆ ਹੋਵੇ ਸਾਨੂੰ ਨਹੀਂ ਪਤਾ ਨੇੜੇ ਦਰਿਆ ਵਗਦਾ ਔਰ ਬਾਕੀ ਪੰਜਾਬ ਦੇ ਵਿੱਚ ਮੇਰਾ ਪਿੰਡ ਵੀ ਨਹਿਰ ਦੇ ਉੱਤੇ ਆ ਮੇਰੇ ਪਿੰਡ ਵੀ 20 ਫੁੱਟ ਪਾਣੀ ਪੰਜਾਂ ਮਹੀਨਿਆਂ ਚੋਂ ਨਾਲ ਲੱਗਣ ਦੇ ਸਮੇਂ ਥੱਲੇ ਚ ਲੈ ਗਿਆ ਉਹ ਮੈਂ ਅੱਜੇ ਗੱਲ ਕਰਦਾ ਜਿੰਨੇ ਵੀ ਆ ਚੇਨੇ ਆਰ ਕੇ ਹੋਰ ਮੇਰੇ ਨਕਰ ਨੇ ਮੁੰਡੇ ਤੁਹਾਡੇ ਇਲਾਕੇ ਦੇ ਪਿੰਡਾਂ ਦੇ ਮੈਂ ਕਿਹਾ ਬਾਈ ਯਾਰ ਕਿਵੇਂ ਲੱਗਦਾ ਸੁੱਡਾ ਇਲਾਕਾ ਹੱਲ ਨਹੀਂ ਰਿਹਾ ਕਹਿੰਦਾ ਬਈ ਇਹ ਤਾਂ ਮੁਸ਼ਕਲ ਆ 10 ਕਰੋੜ ਦਾ ਕਿੱਲਾ ਹੋ ਗਿਆ ਇਹਨਾਂ ਨੇ ਕਿਹਾਣਾ 10 ਕਰੋੜ ਦਾ ਕਿੱਲਾ ਵੇਚ ਕੇ ਜਦੋਂ ਮੰਨ ਲਿਆ ਲੁਧਿਆਣੇ ਰਹਿਣ ਲੱਗ ਜਾਓਗੇ ਉਹਦੇ ਵੱਡਾ ਜ਼ਰਾ ਮੈਂ ਬੋਲਦਾ ਤੁਸੀਂ ਕੀ ਪਾਉਣਾ ਕੁੱਕੜਾਂ ਦੇ ਖੁੱਡਾਂ 'ਚ ਰਹੀ ਜਾਂਦੇ ਹੋ ਮੈਂ ਦੇਖਿਆ ਆਹੋ ਜਿੰਨੇ ਆਪਣਾ ਬਣਾਈ ਬੈਠੇ ਆ ਕੀ ਕਹਿੰਦੇ ਹੋ ਇਹਨਾਂ ਨੂੰ ਪਲਾਨ ਜੇ ਉਹ ਸਾਰੇ ਸੋ ਪਿੰਡਾਂ ਦੀਆਂ ਜ਼ਮੀਨਾਂ ਵੇਚ ਕੇ ਪਿੰਡਾਂ ਦੇ ਘਰ ਛੱਡ ਕੇ ਜਾਂ ਪਿੰਡਾਂ ਦੇ ਘਰ ਕਿਰਾਇਆ ਤੇ ਦੇ ਗਏ ਤੇ ਰਹਿਣ ਲੱਗ ਗਏ ਆ ਕੁੱਕੜਾਂ ਦੇ ਖੁੱਡਿਆਂ 'ਚ ਜਾ ਕੇ ਚਲੋ ਮੰਨ ਲਿਆ ਤੁਸੀਂ ਉੱਥੇ ਰਹਿਪੋਗੇ ਫਿਰ ਜਹਾਜ਼ ਤੋਂ ਬਾਜੋਗੇ ਭਾਈ ਆ ਆ ਪੀਨੇ ਹੋ ਤੁਸੀਂ ਆਹਾ ਆ ਮੇਰੇ ਕੋਲੇ ਬੋਤਲ ਆਹੀ ਪੀ ਲੋਗੇ ਬੱਦ ਤੋਂ ਬੱਦ ਅੱਜ ਇੱਥੇ 10 ਰੁਪਈਆ ਦੀ ਆ 20 ਰੁਪਈਆ ਦੀ ਉੱਥੇ ਤੁਸੀਂ ਇਹ 500 ਵਾਲੀ ਲੈ ਕੇ ਪੀ ਲਓਗੇ 1000 ਵਾਲੀ ਲੈ ਕੇ ਪੀ ਲਓਗੇ ਇਹ ਪਾਣੀ ਟੋਡਾ ਲੋੜੀ ਦੇ ਤਾਤੀ ਹੈ ਜਿਹੜੇ ਸਰੀਰ ਨੂੰ ਲੋੜੀ ਦੇ ਆ ਉਹ ਕੱਢ ਹੀ ਦਿੰਦੇ ਆ ਆ ਜਿੰਨੇ ਜੋੜ ਜਾਂ ਥੋੜੇ ਦੁਖਣ ਲੱਗ ਗਏ ਗੋਡੇ ਮੋਡੇ ਜਿੰਨੇ ਦੁਖਣ ਲੱਗ ਗਏ ਨਿਗਾਹ ਘਟਨੀ ਸ਼ੁਰੂ ਹੋ ਗਈ ਕੰਨਾਂ ਨੂੰ ਸੁਣਨੋਂ ਘਟ ਲੱਗਿਆ ਆ ਆ ਪਾਣੀਆ ਕਰਕੇ ਆ ਅਜਿਹਾ ਆਪਾ ਕਹਿੰਦੇ ਆ ਆਰਓ ਲਵਾ ਲਓ ਜੀ ਹੁਣ ਤੁਸੀਂ ਜਿਹੜੇ ਮਰਜ਼ੀ ਡਾਕਟਰ ਨੂੰ ਪੁੱਛ ਲਓ ਉਹ ਕੁਆਰੋਂ ਦਾ ਪਾਣੀ ਠੀਕ ਨਹੀਂ ਪਾਈ ਇਹ ਤੇ ਮਿੰਦਰਲ ਨਹੀਂ ਹੈਗੇ ਇਹ ਟੱਟਾਂ ਦੀ ਘਾਟ ਹੈ ਠੀਕ ਨਹੀਂ ਤੁਸੀਂ ਧਰਤੀ ਵਾਲਾ ਪਾਣੀ ਪੀਓ ਸਾਨੂੰ ਕੁਦਰਤ ਨੇ ਜਿਹਨੇ ਪ੍ਰਮਾਤਮਾ ਨੇ ਵਹਿਕੂ ਨੇ ਜਿਹਨੇ ਦੁਨੀਆ ਸਾਜੀ ਆ ਜਦੋਂ ਬੰਦਾ ਇੱਥੇ ਆਇਆ ਬੰਦੇ ਦੇ ਖਾਣ ਪੀਣ ਲਈ ਵੀ ਸਾਰੀਆਂ ਵਸਤੂਆਂ ਉਹਨੇ ਦਿੱਤੀਆਂ ਨੇ ਜਿਹੜਾ ਚੀਜ਼ ਅਸੀਂ ਆਪਣੇ ਤੌਰ ਤੇ ਬਣਾ ਕੇ ਖਾਣਾ ਸ਼ੁਰੂ ਕਰਤਾ ਜਾਂ ਪੀਣਾ ਸ਼ੁਰੂ ਕਰਤਾ ਉਹ ਸਾਨੂੰ ਜਿਉਂਦਾ ਨਹੀਂ ਰੱਖੂਗਾ ਭਾਈ ਮਾੜਾ ਸਾਡੀ ਸੋਚ ਤੇ ਹੈਰਾਨ ਆ ਯਾਰ ਪਰਸੋਂ ਰਾਤ ਦੀ ਗੱਲ ਹੈ ਭਰਾ 24 ਉਹ ਵੱਡਾ ਪਿੰਡ ਆ ਪੰਜਾਬ ਦਾ ਅਸੀਂ ਉੱਥੇ ਕੋ ਵਿਆਹ ਸੀਗੇ ਰਾਤ ਨੂੰ ਜਾਗ ਉਤੇ ਵਾਗੇ ਮੈਂ ਸੋਚਾ ਲੱਭੀ ਪਾਣੀਆਂ ਦੇ ਮੁੱਦੇ ਤੇ ਇੱਕ ਨੌਜਵਾਨ ਮੁੰਡਾ ਕਹਿੰਦਾ ਰਹੀ ਮੀ ਲੋਕ ਰੌਲਾ ਪਾਈ ਜਾਂਦਾ ਛੋਡੇ ਵੱਲ ਜੁਟ ਕੇ ਕਿੱਡੀ ਗੱਲ ਆ ਆ ਮੁੰਡਾ ਲੈ ਕੇ ਪਾਣੀ ਪੀ ਲੋ ਅੱਗੇ ਵੀ ਲੋਕ ਪੀਂਦੇ ਹੀ ਗੋਲੀ ਇੱਕ ਬੁਝਾਰ ਕਰ ਰੱਖਾ ਕਹਿੰਦਾ ਛੇੜਾ ਗੱਲ ਵੀ ਠੀਕ ਹੈ ਨਾ ਮੇਰੇ ਰੌਲਾ ਪਾਉਂਦਾ ਪਾਣੀ ਤਿਆਰ ਕਰਦਾ ਯਾਰ ਕਰਦਾ ਜਿਹੜਾ ਪਾਣੀ ਤਾਂ ਤੀਹੇ ਦਾ ਵਗ ਜਾਂਦਾ ਉਹਦਾ ਪਾਣੀ ਵੀ ਸਾਫ਼ ਹੋ ਜਾਂਦਾ ਇਹ ਗੱਲਾਂ ਸੁਣੇ ਦਰਿਆਵਾਂ 'ਚ ਨਹੀਂ ਯਾਰ ਪਾਉਂਦੇ ਬੋਰ ਕਰਕੇ ਫੈਕਟਰੀਆਂ ਵਾਲੇ ਬੋਰ ਕਰਕੇ ਵੀ ਸਿੱਧਾ ਪਾਣੀ ਪਾ ਰਹੇ ਆ ਉਹ ਸਿੱਧਾ ਪਤਨ ਦੇ ਵਿੱਚ ਯਾਰ ਪਾਈ ਜਾਂਦੇ ਆ ਕੈਮੀਕਲ ਪਾਈ ਜਾਂਦਾ ਬੱਚਾ ਕਿੱਥੋਂ ਆਹ ਥੋੜਾ ਐ ਦੀ ਪਿੰਡ ਆ ਤੂੰ ਸਾਰੇ ਪਿੰਡ ਵਾਲੇ ਆਪਣੇ ਪਾਣੀ ਚੈੱਕ ਕਰਾ ਲਿਓ ਸੁਣੇ ਸਾਰੇ ਪਾਣੀ ਦੇ ਵਿੱਚ ਜ਼ਹਿਰ ਆ ਤੁਹਾਡੇ ਸਾਰੇ ਪਾਣੀ 'ਚ ਕੈਮੀਕਲ ਆ ਤੁਹਾਡੇ ਸਾਰੇ ਪਾਣੀ 'ਚ ਯੂਰੇਨੀਅਮ ਕਿੱਥੋਂ ਬਚੋਗੇ ਯਾਰ ਆਪਾਂ ਕਹਿੰਦਾ ਕਿ ਟਿੱਤੇ ਨੇ ਜਵਾਨੀ ਮਾਰਤੀ ਟਿੱਤੇ ਨਾਲ ਜਦੋਂ ਇਹ ਬੱਜੂਗਾ ਸ਼ਰਦੂ ਦਾ ਟੀਕਾ ਨਾ ਲਾਉ ਨਾ ਪਿਉ ਪਾਣੀ ਵੀ ਪੀਣਾ ਛੱਡ ਦੋਗੇ ਪਾਣੀ ਦਾ ਆਪਾਂ 24 ਘੰਟੇ ਵਰਤ ਲਿਆ ਤਣ ਝੋਟ ਕੇ ਚਾਹ ਪਾ ਲੈ ਕੇ ਆਟਾ ਗੁੰਨਦਿਆਂ ਦਾਲ ਸਬਜ਼ੀ ਪਾਣੀ ਨਾਲ ਬਸਗਾਂ ਨੂੰ ਪਿਉਣਾ ਪਾਣੀ ਆ ਆਪ ਪੀਣੇ ਪਾਣੀ ਹੋ ਫਸਲਾਂ ਨੂੰ ਲਾਣੋ ਪਾਣੀ ਉਹ ਨਾਲ ਵੀ ਲਾਦਾ ਨਾਲ ਸੀ ਖਾਣੇ ਆ ਤਾਂ ਤੁਸੀਂ ਵਰਨ ਦੱਸੋ ਵੀ ਜਦੋਂ ਇਹ ਪਾਣੀ ਬਿਨਾ ਜੀਵਨ ਹੀ ਸੰਭੋ ਨਹੀਂ ਹੈਗਾ ਤੇ ਉਹ ਪਾਣੀ ਜ਼ਹਿਰ ਆ ਕੈਮੀਕਲ ਆ ਜਰੇਨੀਆ ਮਾਤੇ ਪਟੋਗੇ ਕਿਵੇਂ ਇਹ ਬਹੁਤ ਵੱਡਾ ਸਵਾਲ ਆ ਜャਬ ਸਾਨੂੰ ਆ ਲੱਗਦਾ ਹੈ ਕਿ ਅਸੀਂ ਕਿਹੜਾ ਰਹਿਣਾ ਐਸੇ ਇਹ ਵੀ ਹਾਲਾਤ ਬਣੇ ਖੜੇ ਆ ਵੀ ਵੇਚੋ ਕਿੱਲਾ ਕੈਨੇਡਾ ਨੂੰ ਅਮਰੀਕਾ ਨੂੰ ਟੱਪ ਜਾਓ ਆਸਟ੍ਰੇਲੀਆ ਟੱਪ ਜਾਓ ਨਿਊਜ਼ੀਲੈਂਡ ਟੱਪ ਜਾਓ ਹੋਣੀ ਛੁੱਟਣਾ ਉੱਥੇ ਵੀ ਇਤੋਂ ਮਾਰੀ ਆ ਇੱਕ ਜਣਾ ਸਰੀ ਸਕੂਲ ਦੇ ਮੁਰੇ ਕੱਟ ਕੈਨੇਡਾ ਤੋਂ ਵੱਡਾ ਕੱਟ ਕੇ ਮੁੰਡੇ ਨੇ ਮੈਨੂੰ ਵੀਡੀਓ ਕਾਲ ਲਾ ਲਈ ਕਹਿੰਦਾ ਭਾਈ ਆ ਕੱਟ ਆਪਣੇ ਪੰਜਾਬੀਆਂ ਦਾ 4-5 ਹਜ਼ਾਰ ਬੰਦਾ ਝੰਡੇ ਚੱਕੀ ਬਰਦਸ ਸਕੂਲ ਦੇ ਮੁਰੇ ਮੇਰੇ ਕਾਲ ਆ ਰਹਾ ਸੀ ਕਹਿੰਦਾ ਭਾਈ ਸਾਡੇ ਜਵਾਨਾਂ ਨੂੰ ਕੁੱਤੇ ਬਿੱਲੇ ਬਣਾ ਰਹੇ ਆ ਸਕੂਲ ਚ ਪੜਾ ਰਹੇ ਨੇ ਜਵਾਨਾਂ ਨੂੰ ਬਿੱਦਰਾ ਕੁੱਤਾ ਬਣਨ ਨੂੰ ਕੀ ਕਰਦਾ ਤੇਰਾ ਬਿੱਲੀ ਬਣਨ ਨੂੰ ਕੀ ਕਰਦਾ ਛੋਟੇ ਜਵਾਨਾਂ ਨੂੰ ਪੜਾ ਰਿਹਾ ਤੇਰਾ ਗੇਵ ਬਣਨ ਨੂੰ ਕੀ ਕਰਦਾ ਟੈਂਪੂ ਬਣਨ ਨੂੰ ਕੀ ਕਰਦਾ ਫਿਰ ਜੇ ਵਾਕ ਕਰੂ ਪਰ ਆ ਯਾ ਤੇ ਸਮਲੰਗੀ ਬੰਨ ਨੂੰ ਜੀ ਕਰਦਾ ਕੁੜੀ ਨਾਲ ਕੁੜੀ ਵਿਆ ਮੁੰਡੇ ਨਾਲ ਮੁੰਡੇ ਨੂੰ ਕਹਿ ਗਲ ਨੂੰ ਜੀ ਕਰਦਾ ਜੈਂਡਰ ਚੇਂਜ ਕਰਨ ਨੂੰ ਜੀ ਕਰਦਾ ਕਿ ਕੁੜੀ ਨੂੰ ਮੁੰਡਾ ਬਣਾ ਦਿਓ ਤੇ ਮੁੰਡਾ ਕੁੜੀ ਬਣ ਜਾਏ ਆ ਸੰਜੇ ਬਾੰਗੜ ਮਸ਼ਹੂਰ ਕੈਰੇਕਟਰ ਭਾਰਤ ਦਾ ਉਹਦਾ ਕੋ ਇੱਕ ਮੁੰਡਾ ਕੁੜੀ ਬਣ ਗਿਆ ਲੈ ਉਹ ਕਹਿੰਦਾ ਹੁਣ ਮੈਂ ਕੀ ਕਰਾਂ ਕਹਿੰਦਾ ਮਰਦ ਨੂੰ ਜੀ ਕਰਦਾ ਆਏ ਨਮਸਕਾਰ ਦੁਨੀਆ ਦਾ ਅਮੀਰ ਬੰਦਾ ਆ ਫੇਸਬੁੱਕਾਂ ਦਾ ਮਾਲਕ ਟਵਿੱਟਰਾਂ ਦਾ ਮਾਲਕ ਵਟਸਐਪਾਂ ਦਾ ਮਾਲਕ ਉਹਦਾ ਮੁੰਡਾ ਵੀ ਕੁੜੀ ਬਣ ਗਿਆ ਕੁੜੀ ਨਹੀਂ ਬਣ ਕੇ ਟੈਂਪੂ ਬਣ ਗਿਆ ਹਸਣ ਵਾਲੀ ਗੱਲ ਨਹੀਂ ਬਾਈ ਇਹ ਇਹ ਦਿਖਾਤਾ ਸਾਡਾ ਤੁਸੀਂ ਭੱਜ ਕੇ ਕਿੱਥੇ ਜਾਉਂਗੇ ਯਾਰਾ ਭੱਜੋ ਭੱਜੋ ਛੱਡ ਦਿਓ ਪੰਜਾਬ ਵਿੱਚੋਂ ਜ਼ਮੀਨਾਂ ਜਾਓ ਕੈਨੇਡਾ ਅਮਰੀਕਾ ਦੇਖੋ ਹਾਲਾਤ ਉਹਦੇ ਕੀ ਨੇ ਅਗਲਾ ਇਹ ਮੁੰਡਾ ਰਾਜਵੀਰ ਮੈਨੂੰ ਪਰਸੋਂ ਰਾਤ ਨੂੰ ਘੰਟਾ ਰੋਈ ਗਿਆ ਫੋਨ ਤੇ ਗੱਲ ਕਰਕੇ ਕਹਿੰਦਾ ਭਈਓ ਹੱਥ ਬਣਾ ਲਾਓ ਕਹਿੰਦਾ ਇੱਥੇ ਲੋਕਾਂ ਨੂੰ ਅਪੀਲ ਕਰੋ ਕੁੜੀਆਂ ਨਾ ਭੇਜੋ ਕੱਲੀਆਂ ਇੰਗਲੈਂਡ ਚ ਸਾਡੀਆਂ ਕੁੜੀਆਂ ਸੜਕਾਂ ਤੇ ਆਇਆਂ ਖੜੀਆਂ ਹੁੰਦਾਂ ਜਿਵੇਂ ਦਿੱਲੀ ਜੀਵੀ ਰੋਡ ਤੇ ਕੁੜੀਆਂ ਖੜੀਆਂ ਨੇ ਇਹ ਗੱਲ ਕਈਆਂ ਨੂੰ ਚੁਗੂਗੀ ਮੇਰੀ ਛੋਟੇ ਕਿੱਥੋਂ ਕਿੱਧਰ ਨੂੰ ਦੁਰ ਗਈ ਅਸੀਂ ਅਸੀਂ ਇੱਜਤਾਂ ਅੱਖਾਂ ਖਾਤ ਮਰਨ ਵਾਲੇ ਲੋਕ ਜਾਨਾਂ ਦੇਣ ਵਾਲੇ ਲੋਕ ਰਵਾਨੀਆਂ ਕਰਨ ਵਾਲੇ ਲੋਕ ਯਾਰਾ ਆਜ ਆਪਣੀਆਂ ਇਜਤਾਰਾਂ ਸਾਰੀਆਂ ਦਾਤੇ ਲਾ ਰਿਆ ਨੰਗੇ ਹੋਣ ਲਾ ਕੇ ਜਿਸਮ ਵਿੱਚਣ ਲਾ ਕੇ ਯਾਰ ਸਰਫਜ਼ਾਦ ਦੀ ਦਾ ਕੈਨੇਡਾ ਅਮਰੀਕਾ ਅੰਗਲੈਂਡ ਦੀ ਦਾ ਪੈਸਾ ਦਿਖਦਾ ਕੱਲਾ ਯਾਰ ਕੀ ਲੋੜ ਐ ਮੈਂ 220 ਤੋਂ ਆਇਆ ਬਾਈ ਹਾਂ ਤੋਜ ਵਿੱਚ ਸੁੱਚਾ ਸੂਰਮਾ ਫਿਲਮ ਬਣਾਈ ਬੰਦੇ ਨੇ ਹਟ ਗਈ ਐ 10 ਫਿਲਮਾਂ ਵਾਲੇ ਹੋਰਦੇ ਬੰਦੇ ਨੇ ਮਾਰ ਪ੍ਰੋਡਿਊਸਰ ਵੀ ਅਸੀਂ ਪੈਸੇ ਲਾਉਨੇ ਆ 50 ਕਲਾਕਾਰ ਭਰਦੇ ਵੀ ਅਸੀਂ ਆਇਆ ਬਾਈ ਤਿਆਰ ਆ ਫਿਲਮ ਬਣਾ ਕੇ ਇਹਦਾ اربਾਂ ਰੁਪਇਆ ਕਮਾ ਕੇ ਮੌਜ ਨਾਲ ਖੁਮੇਵੇ ਜਿਹਾ ਕੇ ਓ ਬੰਦਾ ਛੱਡ ਗਿਆ ਬੰਦਾ ਬਾਹੁ ਸਿੰਘ ਮਾਨ ਦਾ ਸੁਣਿਆ ਹੀ ਨਾ ਜਿਉਂ ਕਿ ਬੱਕਰੀ ਬਣਾ ਤਾ ਡਾਕਾ ਮਾਰੀ ਹੋਈ ਐ ਬਲੀ ਨਾਲ ਹਾਂ ਉਹਨਾਂ ਗੀਤਾਂ ਦਾ ਰਚਿਤਾ ਜੋ ਹੋਰ ਮਹਾਨ ਰਚਨਾਵਾਂ ਬੰਦੇ ਨੇ ਲਿਖੀਆਂ ਉਹਨਾਂ ਦਾ ਮੁੱਦਾ ਪਈ ਇਹ ਤੈਨੂੰ ਪਤਾ ਵੀ ਨਹੀਂ ਹੋਣਾ ਸ਼ਾਇਦ ਮਾਨ ਮਰਨ ਵਾਲੇ ਦਾ ਸ਼ਰੀਕ ਨੇ ਬਾਰੇ ਗੀਤ ਗਾਇਆ ਉਹਨਾਂ ਦੇ ਸੋ ਭਾਈ ਬੇਤੀ ਇੰਨੀ ਆ ਯਾਰ ਅਗਦਾ ਕਰਤੀ ਜਾਂਦੇ ਆ ਪਿੱਕੀ ਜਾਂਦੇ ਆ ਬਹੁਤ ਚਰਤ ਔਰ ਜੰਗਾਂ ਤੁਰੇ ਫਰਦੇ ਆ ਬਾਈ ਵੀ ਆ ਜੋ ਨਾਜਵੀਨਾ ਵੇਚ ਕੇ ਭਜੋ ਨਾ ਭਜੋ ਆਪਦੀ ਧਰਤੀ ਛੱਡ ਕੇ ਆਪਦੀ ਮਾਂ ਤੋਂ ਪਗੜੇ ਹੋ ਕੇ ਕਿਤੇ ਢੋਈ ਨਹੀਂ ਮਿਲਣੀ ਜਿੱਥੇ ਮਰਗੀ ਭਜੋ ਅਸੀਂ ਕਦੇ ਛੱਡੇ ਨਹੀਂ ਬਾਹਲੇ ਕਹਿ ਦਿੰਦੇ ਆ ਪ੍ਰਬੰਧ ਮਾਣਾ ਸਰਕਾਰਾਂ ਮਾਰੀਆਂ ਨੇ ਅਸੀਂ ਤਾਂ ਜਾਂਦੇ ਆ ਕੰਲੀ ਦਾ ਸਰਕਾਰਾਂ ਨੂੰ ਆਪਾਂ ਦੋਸ਼ ਦਿੰਦੇ ਆ ਪ੍ਰਬੰਧ ਨੂੰ ਦੋਸ਼ ਦਿੰਦੇ ਆ ਲੀਡਰਾਂ ਨੂੰ ਮਾੜਾ ਕਹਿੰਦੇ ਆ ਅਸੀਂ ਕੀ ਕਰਦੇ ਆ ਐ ਕਿ ਸਰਪੰਚੀ ਵੇਲੇ दारू ਕਿੰਨੇ ਦੀ ਪੀਚੇ ਸਰਪੰਚਾਂ ਤੋਂ ਮੈਂ ਦੱਸੋ 20-20 30 ਲੱਖ ਦੀ दारू ਪੀ ਗਏ ਸਰਪੰਚਾਂ ਕੋਲ ਲੋਕ ਆ ਆਪਾਂ ਕਹਿੰਦੇ ਪਿੰਡ ਨਸ਼ਾ ਮੁਕਤ ਕਰਨਾ ਹੈ ਨਸ਼ਾ ਵਿਕਣ ਨਹੀਂ ਦੇਣਾ ਬੀਤੀ ਆ ਕਿ ਨਹੀਂ ਥੋੜੇ ਪਿੰਡ ਚੱਲਿਆ ਹੋਊ ਕੰਮ ਚੱਲਿਆ ਨਹੀਂ ਹਾਂ दस ਮੈਂ ਮਾਨਸਾ ਗਿਆ ਇੱਕ ਸਪਾਂਸੀ ਚੋਂ ਲੜੇ ਮੁੰਡਾ ਉਹਨਾਂ ਉਹਦੀ ਮੈਂ ਗੱਲ ਸੁਣ ਕੇ ਹਰਾਨ ਰਹਿ ਗਿਆ ਕਹਿੰਦਾ ਭਾਈ ਇਹ ਤੇਰੇ ਮੁਰੇ ਪੂਰੀ 25 ਮਿੰਟ ਗੋਡਸਖ ਬੰਦਾ ਅੰਦਰ 15 ਬੋਤਲਾਂ ਲੈ ਕੇ ਆ ਘਰ ਜਿੱਕੜੇ ਦੀਆਂ ਮੈਂ ਗੋਡਸਖ ਵੀ ਪੀਣ ਲੱਗ ਗਿਆ ਕਹਿੰਦਾ ਪੀਂਦਾ ਤਾਂ ਘਾਨੂੰ ਆ ਉਹ ਕਹਿੰਦਾ ਕਿ ਮੈਂ ਲੱਗਣੀਆਂ ਬੰਦੇ ਬੰਦੇ ਆਣ ਕੰਧ ਨੂੰ ਪਿਆਦਾਗੇ ਸਾਡਾ ਕਿਰਦਾਰ ਕਿੱਥੇ ਰਹਿ ਗਿਆ ਯਾਰ ਕਿੱਥੇ ਖੜ ਕੇ ਜਾ ਕੇ ਸੀ ਆ ਮੌਤ ਯਾਰ ਵੀ ਤੇਰੇ ਸਾਨੂੰ ਗੁੱਟਰ ਭੇਟ ਕਵੀ ਤਿਆਰ ਆ ਵੀ ਕੋਈ ਗੱਲ ਨਹੀਂ ਲਿਆ ਮੌਤਰੀਆ ਖਾ ਜਾਣਗੇ ਮਰਨਾ ਕਹਾ ਦੇਖੀਓ ਮਰਾਂ ਕੇ ਜਾਵਾਂਗੇ ਕਹਾ ਦੇਖਾਂਗੇ ਤੋ ਫਾਇੇ ਨਾਲ ਹੀ ਲੜਨੀ ਪੈਣੀ ਆ ਦੇਖੋ ਸਾਰੇ ਤੁਸੀਂ ਜਿੰਨੇ ਬੰਦੇ ਬੈਠੇ ਹੋ ਕਿੰਨੇ ਕਦ ਨਾਲ ਜਵਾਬ ਦੇ ਦੋ ਤੁਸੀਂ ਸਾਰੇ ਆਪਣੀ ਲਾਡ ਖਾਤਰ ਫਿਰਦੇ ਹੋ ਨਾ ਹਰ ਬੰਦਾ ਢਿੱਡ ਭੇਟ ਬੰਨ ਕੇ ਆਪਣੇ ਬੱਚੇ ਦੀ ਜ਼ਿੰਦਗੀ ਜਾਂਦਾ ਜਦੋਂ ਉਹ ਬੱਚਾ ਜੰਮਦਾ ਉਸ ਦਿਨ ਤੋਂ ਆਪਣੀ ਜ਼ਿੰਦਗੀ ਦੇ ਸਾਰੇ ਸੁੱਖ ਆਰਾਮ ਤਿਆਗ ਦਿੰਦਾ ਉਹ ਬੰਦਾ ਸਾਰਾ ਤੰਗੀ ਜਾਂਦਾ ਤਕਰੀਬ ਜਾਂਦਾ ਭੁੱਖ ਤੇ ਕਰਦਾ ਉਹ ਸੁਪਨਾ ਹੁੰਦਾ ਮੇਰਾ ਬੱਚਾ ਵਧੀਆ ਪੜ੍ਹੇ ਲਿਖੇ ਵਧੀਆ ਜ਼ਮੀਨ ਚਾਹਦਾ ਆ ਵਧੀਆ ਘਰ-ਬਾਰ ਬਣਾ ਕੇ ਦੇਵਾਂ ਇਹ ਸੋਚ ਹੁੰਦੀ ਹਰ ਬੰਦੇ ਦੀ ਉਹ ਛੋਟੀਆਂ ਆਣ-ਬਾਣੀਆਂ نسلਾਂ ਦੇ ਲਈ ਪਾਣੀ ਪੀਣਯੋਗ ਰਹੂਗਾ ਪਾਣੀ ਬਚੂਗਾ ਧਰਤੀ ਜਾਂਦੀ ਰਹੂਗੀ ਹਵਾ ਜਾਂਦੀ ਰਹੂਗੀ ਛੋਟਿਆ ਕਦੇ ਐਨੇ ਬੰਦੇ ਬੈਠਣ ਵਾਲੀ ਆਲਿਓ ਕੋਈ ਬੰਦਾ ਬਾਹ ਖੜੀ ਕਰੇ ਛੋਟਾ ਜਵਾਗ ਪੜਦੇ ਸਕੂਲਾਂ 'ਚ ਮੈਂ ਨਹੀਂ ਕਹਦਾ ਅੰਗਰੇਜ਼ੀ ਨਹੀਂ ਪੜਾਉਣੀ ਚਾਹੀਦੀ ਅੰਗਰੇਜ਼ੀ ਦੀ ਮਾੜੀ ਹਿੰਦੀ ਨਹੀਂ ਮਾੜੀ ਕੋਈ ਬੋਲੀ ਮਾੜੀ ਨਹੀਂ ਇੱਥੇ ਸਾਰੀਆਂ ਬੋਲਨ ਸਤਕਾਰਯੋਗ ਆ ਹਰ ਬੋਲੀ ਦੀ ਆਪਣੇ ਥਾਂ ਤੇ ਮਹਾਨਤਾ ਹੈ ਕੋਈ ਬੰਦਾ ਬਾਹਰ ਜੜੀ ਕਰੇ ਵੀ ਮੈਂ ਆਪਣੇ ਜਵਾਗ ਨੂੰ ਸਕੂਲ 'ਚ ਜਾ ਕੇ ਪਤਾ ਕਰਦਾ ਮੇਰੇ ਬੱਚੇ ਨੂੰ ਪੰਜਾਬੀ ਸਹੀ ਪੜ੍ਹਾ ਰਹੇ ਹੋ ਕੋਈ ਪਾਬੰਦੀ ਦਾ ਨਹੀਂ ਕੋਈ ਜੁਰਮਾਨਾ ਦਾ ਨਹੀਂ ਪੰਜਾਬੀ ਬੋਲਣ ਦੇ ਉੱਤੇ ਉਹਨੂੰ ਏਕਾਦੂਆ ਸਾਹ ਤੱਕ ਆਉਂਦਾ ਹੈ ਪਹਾੜੇ ਆਉਂਦੇ ਆ ਰਹਿਆ ਇਹ ਜਵਾਲ ਦੀ ਕਿਤਾਬ ਖੋਲਦੇ ਹਾਂ ਵੀ ਕਿਹੜਾ ਚਾਸ ਦੀ ਕਿਤਾਬ ਪੜਾ ਦੇ ਕਿੱਥੇ ਜੋੜੇ ਜਾ ਰਹੇ ਆ ਸਾਡੇ ਜਵਾਲ ਕ ਦੱਸੋ ਪਿੰਡ ਵਾਲਿਓ ਇਹ ਅੰਦੀ ਵਾਲਿਓ ਜਵਾਲ ਦਾ ਪੜਦੇ ਨੇ ਮੁੰਡੇ ਕੁੜੀਆਂ ਪੋਤੇ ਪੋਤੀ ਭਤੀਜਾ ਭਤੀਜੀ ਕੋਈ ਦਾ ਪੜਦੇ ਹੋਆ ਦੱਸੋ ਭਾਈ ਕੋਈ ਥੇ ਨਸਲਾਂ ਤਿਆਰ ਹੋ ਰਹੀਆਂ ਨਸਲਾ ਸੁਡੀ ਪਨੀਰੀ ਪੀੜੀ ਤੋਂ ਹੱਖਾ ਇਨੇ ਸੋਰਾ ਸਾਰੂਣਾ ਉਹਨੇ ਸਮੇਂ ਜਾ ਕੇ ਥੋੜੀ ਜ਼ਿੰਮੇਵਾਰੀ ਚੱਕਣੀ ਆ ਉੱਥੇ ਕੋਈ ਬੰਦਾ ਹੀ ਨਹੀਂ ਜਾਂਦਾ ਹੱਦ ਹੋ ਗਈ ਯਾਰ ਹਿੱਸਾ ਘਰ ਤੋਂ 2-2 4-4 ਲੱਖ ਰੁਪਏ ਸਕੂਲਾਂ ਦੀਆਂ ਬੰਨਾਂ ਦੇ ਚੜਾਦਰੋਂ ਤੜਕੀ ਮੁੜ ਕੇ ਪਤਾ ਨਹੀਂ ਕਿਹੜੇ ਕੰਮ ਜਿਹੜੇ ਲੀਡਰਾਂ ਦਾ ਫੋਨ ਆ ਜਾਏ ਨਾ ਵੀ ਕੱਲ ਨੂੰ ਰਲਦੀ ਐ ਸਾਰਾ ਪੰਤ ਕੁੰਨ ਕੇ ਬੱਸਾਂ ਭਰ ਕੇ ਜਾਓਗੇ ਕਿੱਥੇ ਲੋੜ ਆ ਆਪਣੇ ਭੈਕਾ ਆਪਣੇ ਜਵਾਕਾ ਮਗਰ ਜਾਣਦੇ ਉਥੇ ਜਾਂਦਾ ਹੀ ਨਹੀਂ ਬਾਈ ਕਿਉਂ ਭਰਾਓ ਗੱਲਾਂ ਬਹੁਤ ਆ ਚਾਹਿਆ ਪਰ ਤੱਕ ਕਰੀ ਜਾ ਕੇ ਸਮਾਂ ਸਾਨੂੰ ਬਹੁਤ ਹੋ ਗਿਆ ਅੱਜ ਵੀ ਹੋਣ ਲੱਗ ਜਾਂਦੇ ਐ ਇੰਨਾ ਚਿਰ ਵੀ ਇਹ ਚੰਗੀ ਗੱਲ ਸੁਣਨ ਨੂੰ ਤਿਆਰ ਨਹੀਂ ਐਸੇ ਗਾਉਣ ਵਾਲੀ ਆਈ ਹੁੰਦੀ ਨਾ ਕੋਈ ਤੇ ਜਾਂ ਆਰਕੈਸਟਰਾ ਲਾਈ ਹੁੰਦੀ ਚਾਹੇ ਰਾਤ ਤੱਕ ਖੜਾਈ ਰੱਖਦੇ ਐ ਐਦਾਂ ਜਾ ਕੇ ਉਹ ਕਾਇ ਖੜੇ ਰਹਿੰਦੇ ਕੋਈ ਉਹ ਦੇਖਦੇ ਇਹ ਹੀ ਤੂਫਾਨ ਤਾਂ ਸਾਡਾ ਸਹੀ ਗੱਲ ਦੇ ਉੱਤੇ ਹੱਕ ਦੇ ਉੱਤੇ ਸੱਚ ਦੇ ਉੱਤੇ ਖੜਨੋਂ ਹਟ ਕੇ ਲੜਨੋਂ ਹਟ ਗਏ ਕਿਤੇ ਇਹ ਨਾ ਹੋਵੇ ਪੰਜਾਬੀਓ ਇਹ ਆਮਾਨਵਾਂ ਵਾਲੀਆਂ ਨਸਲਾਂ ਦੇ ਅਸੀਂ ਕਾਪਲ ਬਣ ਗਏ ਆ ਉਹ ਸਾਨੂੰ ਇਤਿਹਾਸ ਲਿਖੇ ਕਿ ਇੱਕ ਪੀੜ੍ਹੀ ਸੀਗੀ ਕਦੇ ਯੋਧੇ ਹੋਏ ਇਸ ਕੌਮ ਦੇ ਅੰਦਰ ਉਹਨੇ ਆਪਣੀਆਂ ਆਉਣ ਵਾਲੀਆਂ ਨਸਲਾਂਾਂ ਦਾ ਚਾਨਣਾ ਕਰਵਾਨ ਕਰਤੀਆਂ ਕਿ ਉਸ ਤੋਂ ਬਾਅਦ ਵਾਲੇ ਆਏ ਕੁੰਡੇ ਲਾਏ ਘਰਾਂ 'ਚ ਬਣ ਗਏ ਵੀ ਮੌਤ ਨਾ ਆਜੇ ਪਰਚਾ ਨਾ ਹੋ ਜੇ ਜੇਲ੍ਹ ਨਾ ਹੋ ਜੇ ਅਹ ਇੱਥੇ ਮਹਿਰਾਨ ਇੱਥੇ ਆ ਕੇ ਮੈਨੂੰ ਪਤਾ ਲੱਗਿਆ ਕਹਿੰਦੇ ਕੋਈ ਸੀਐਡੀ ਆ ਨਾਮ ਲਿਖਦਾ ਫਿਰਦਾ ਬੰਦੇ ਆ ਲੈ ਅਸੀਂ ਐਨੇ ਜਿਹੇ ਨੰਬਰ ਜਾਣੇ ਆ ਵੀ ਹੈ ਸੀ ਜਿਹੜਾ ਨਾਮ ਲਿਖ ਕੇ ਲੈ ਗਿਆ ਹੋਰ ਨਾ ਨਮਾ ਜੱਬ ਪੈ ਦੇ ਹੁਣ 3 ਦਸੰਬਰ ਤੋਂ ਪਹਿਲਾਂ ਉਹਦੇ ਨਾਮ ਵੀ ਲਿਖਣਗੇ ਲਿਸਟਾਂ ਵੀ ਬਣਾਉਣਗੇ ਕਿਸੇ ਨੂੰ ਸੀਈ ਆਲਾ ਦਾ ਫੋਨ ਆਊਗਾ ਕਿਸੇ ਨੂੰ ਡੀਐਸਪੀ ਕਰੂ ਕਿਸੇ ਨੂੰ ਐਸਪੀ ਕਰੂ ਮੇਰਾ ਸੰਚੋਗ ਕਰੂਗਾ ਕਰਨਗੇ ਹੁਣ ਤੁਸੀਂ ਸੋਚ ਲਓ ਵੀ ਇਹਨਾਂ ਦਾ ਫੋਨ ਤੋਂ ਚੁੱਪ ਕਰਕੇ ਘਰੇ ਬਹਿ ਕੇ ਮਰਨਾ ਕਿ ਲੜ ਕੇ ਆਪਣੇ ਆਪ ਨੂੰ ਬਚਾਉਣਾ ਤੇ ਆਪਣੀਆਂ ਨਸਲਾਂ ਨੂੰ ਬਚਾਉਣਾ ਸੋਡੇ ਕੋਲ ਇਹ ਦੋ ਰਾਹ ਹੈ। ਮੰਨੋ ਜੇ ਤੁਸੀਂ ਨਹੀਂ ਜਾਂਦੇ ਅਸੀਂ ਤਾਂ ਜਾਵਾਂਗੇ ਬਈ ਬਚਾਂਗੇ ਬਚਤਨ ਨੂੰ ਦੇਖੀ ਜੂ ਕੀ ਹੁੰਦਾ। ਨਹੀਂ ਜਾਂਦੇ ਆਪਾਂ ਚਲੋ ਘਰੇ ਵਾ ਜਾਂਦੇ। ਫੇਰ ਮ ਕਰਨ ਦਾ ਹੁੜਾ ਹੈਗਾ। ਫੇਰ ਜੇਰਾ ਮੰਨ ਹੋ ਜਾਣਗੀਆਂ ਇਹ ਇਹ ਲੜਾਈ ਜਿਹੜੀ ਇਹ ਲੜਾਈ ਮੁੜ ਕੇ ਵਾਰ-ਵਾਰ ਨਹੀਂ ਹੈ ਲੜਾਈ। ਖੜੀ ਹੁੰਦੀ ਹੁੰਦੀ ਵਾਰ-ਵਾਰ ਨਹੀਂ ਲੋਕ ਉੱਤੇ ਉੱਤੇ ਸਾਡੇ ਕੋਲੇ ਮੌਕਾ ਬਣਿਆ ਅਸੀਂ ਸੋਡੇ ਨਾਲ ਖੜੇ ਆ ਮਾਹੌਲ ਬਣਿਆ ਗੰਗਾ ਨਗਰ ਤੋਂ ਭੀਕਾ ਨੇਰ ਤੋਂ ਲੈ ਕੇ ਸਾਰਾ ਹਵਾਲ ਫਾਇਲਕਾ ਫਰੀਦਕੋਟ ਫਰੀਦਕੋਟ ਮੋਕੇ ਤੋਂ ਲੈ ਕੇ ਬਟੰਡਾ ਸਨੂਰ ਸਾਰੇ ਜ਼ਿਲ੍ਹਿਆਂ ਦੇ ਲੋਕ ਆ ਰਹੇ ਆ ਹਿਦਾਨੇ ਵਾਲਿਓ ਉੱਠੋ ਮੇਰਾ ਵੀਰ ਯਾਰਾ 3 ਤਰੀਕ ਨੂੰ ਜਿਹੜਾ ਸਮਾਂ ਤੇ ਸਥਾਨ ਹੋਊਗਾ ਤਾਂ ਅਸੀਂ ਦੱਸਾਂਗੇ ਵੀ ਕਿੱਥੋਂ ਅੱਪਾ ਤੁਰਨਾ ਹੈ ਤੇ ਕਿੱਥੋਂ ਅੱਪਾ ਬੰਦ ਕਰਨਾ ਹੈ ਜਿਵੇਂ ਤੁਹਾਡੇ ਕੇ ਬਾਰ ਬਾਰ ਇਹ ਗੱਲਾਂ ਆ ਆਖੀਆਂ ਦੱਸਕਿਆਂ ਬੁਲਾ ਰਹੇ ਨੇ ਵੀ ਇਹ ਇਹਨਾਂ ਦੇ ਤਰੂਨ ਪਾਸ ਹੋ ਗਏ ਇੰਜੀ ਜੀ ਦੇ ਪੰਜਾਬ ਪੋਲੂਸ਼ਨ ਬੋਰਡ ਤੇ ਸੈਂਟਰ ਪੋਲੂਸ਼ਨ ਬੋਰਡ ਤੇ ਵੀ ਪਾਈਏ ਬੰਦ ਕਰੋ ਇਹ ਗਰ ਕਾਨੂੰਨੀ ਐ ਪੰਜਾਬ ਦਾ ਮੁੱਖ ਮੰਤਰੀ ਪਹਿਲਾਂ ਵਿਰੋਧੀ ਦਰਦੇ ਵਿੱਚ ਵੀ ਹੋ ਕੇ ਬੋਲਦਾ ਰਿਹਾ ਕਿ ਜਰਾਂ ਪਾਕਿਆਂ ਦਰਿਆਵਾਂ ਧਰਤੀ ਦੇ ਦਾ ਜਰਾਂ ਪਾਤੀਆਂ ਉਹ ਅੱਜ ਵੀ ਬੋਲ ਨਹੀਂ ਜਾਂਦਾ ਸੀਗਾ 4 ਦਿਨ ਪਹਿਲਾਂ ਕਿ ਸਟੇਜ ਦੇ ਉੱਤੇ ਖੜਾ ਕਿ ਸਾਡੇ ਦਰਿਆਵਾਂ ਯਾਰ ਪਾਤੀ ਸਾਨੂੰ ਮਾਰਦਾ ਯਾਰ ਪਾ ਕੇ ਕੋਤ ਪਿਆ ਮਾਨਸਾ ਤੇਰੇ ਕੋਲੇ ਪਾਵਰ ਹੈ ਕਾਨੂੰਨ ਨਾ ਤੰਤਰ ਹੈ ਸਰਕਾਰ ਹੈ ਬੰਦ ਕੀਨੇ ਕਰਨਾ ਉਹ ਅੱਜ ਵੀ ਉਹੀ ਪਤਾ ਨੂੰ ਲੱਗੀ ਨਹੀਂ ਦਿਆ ਪਤਾ ਵੀ ਮੈਂ ਮੁੱਖ ਮੰਤਰੀ ਹਾਂ ਸਮਝਦੇ ਨਹੀਂ ਮੈਂ ਮੁੱਖ ਮੰਤਰੀ ਸ਼ਰਮੰਤਾਂ ਲੱਗੀ ਜਾਂਦਾ ਉਹਨੂੰ ਆਪਣੀ ਪਾਵਰ ਦਾਸ ਦਾ ਹੀ ਪਤਾ ਬਾਈ ਜਾਂ ਸ਼ਾਇਦ ਦਿੱਲੀ ਵਾਲਿਆਂ ਨੇ ਖੋਖਾ ਲਈ ਹੁਣ ਤਾਂ ਬਜਾ ਦੇ ਗ੍ਰਿਪ ਜੇ ਕੰਡੇ ਪਏ ਆ ਸੋ ਭਰਾਵੋ ਆਪਾਂ ਲੋਕ ਲਹਿਰ ਬਣਾਈ ਆਪਾਂ ਦਿੱਲੀ ਮੋਰਚਾ ਫਤਿਹ ਕਰ ਲਿਆ ਜਦੋਂ ਲੋਕ ਉੱਠਦੇ ਆ ਵੱਡੀਆਂ-ਵੱਡੀਆਂ ਹਕੂਮਤਾਂ ਝੁੱਕ ਜਾਂਦੀਆਂ ਨੇ ਆਪਾਂ ਲੋਕ ਲਹਿਰ ਬਣਾਈ ਜੀਰਾ ਫੈਕਟਰੀ ਉਹ ਲੋਕ ਜੋ ਪਸੂ ਮਾਰਨ ਲੱਗੇ ਲੋਕ ਮਾਰਨ ਲੱਗੇ ਸਾਰੇ ਪੁਰਾਣੇ ਜੋ ਜਹਾਜਿਕਣ ਲੱਗੀ ਉਦੋਂ ਉੱਥੇ ਪੂਰਾ ਪੰਜਾਬ ਕਹਿੰਦਾ ਹੋਇਆ ਜੀਰਾ ਫੈਕਟਰੀ ਬੰਦ ਹੋ ਗਈ ਆ ਤੁਹਾਡੇ ਇੱਥੇ ਭੁੰਦਰੀ ਪਿੰਡ ਮੋਰਚਾ ਲੱਗਿਆ ਹੋਇਆ ਫੈਕਟਰੀ ਦੇ ਖਿਲਾਫ ਆ ਰਾਜਪੂਤਾ ਕੰਗਰਾਹੀ ਲੱਗਿਆ ਹੋਇਆ ਮੁਸ਼ਕਵਾਦ ਲੱਗਿਆ ਹੋਇਆ ਖਾਣੇ ਲੱਗਿਆ ਹੋਇਆ ਜਦੋਂ ਕੋਲੇ ਉਹ ਨਵੀਆਂ ਫੈਕਟਰੀਆਂ ਯਾਰਾ ਬੋਲਣਾਂ ਹੋਰ ਲਾਈ ਜਾਂਦੇ ਆ ਉਹਦੇ ਖਿਲਾਫ ਲੋਕ ਮੋਰਚੇ ਖੁੱਲ੍ਹੇ ਬੈਠੇ ਆ ਜੇ ਆਪਾਂ ਆਹ 9 ਕਰੋੜ ਬੰਦ ਹੋ ਗਏ ਕਰਕੇ ਕਾਮਯਾਬ ਹੋ ਗਏ ਤਾਂ ਸਾਰਾ ਸ਼ੁਰੂ ਹੋ ਜਾਣਾ ਪੰਜਾਬ ਦੇ ਵਿੱਚ ਆ ਜਿੰਨੀਆਂ ਡੈਂਗਾ ਜਿੰਨੀਆਂ ਕੈਮੀਕਲ ਕੌਣ ਵਾਲੀਆਂ ਆ ਇਹ ਪੂਰੇ ਦੱਖਣ ਭਾਰਤ 'ਚ ਬੰਦ ਆ ਕਿਤੇ ਨਹੀਂ ਚੱਲ ਦੇਣਾ ਤੇ ਸਾਡੇ ਜਾਣ ਪੁੱਜੀ ਕੇ ਸਾਨੂੰ ਚਾਰਸਪੁਰ ਦੇਵੇਂ ਸੁੱਖ ਨੇ ਕਿਹਾ ਸੀ ਕਿ ਅੱਗ ਲੱਗੀ ਆਗ ਲਾਈ ਹੋਈ ਆ ਲਾਗੂ ਲਾਇਆ ਹੋਇਆ ਪੰਜਾਬੋਂ ਚਾਰਸਪੁਰੋਂ ਚਿੱਟਿਆਂ ਨਾਲ ਜਵਾਨੀ ਜਵਾਨੀ ਸਾਡੀ ਬਰਬਾਦ ਕੀਤੀ ਜਾ ਰਹੀ ਹੈ ਆйна 11 5000 ਗਨੇ ਪ੍ਰਵਾਹ ਸਾਡੇ ਕਰਾਏ ਜਾ ਰਹੇ ਨੇ ਪੁੱਜ ਸਾਬੀ ਮਾਰੀ ਜਾ ਰਹੀ ਆ ਸਾਡਾ ਕਾਪ ਦੇ ਵਿੱਚੋਂ ਮਲਾਵਟ ਕਰਕੇ ਖਤਮ ਕੀਤਾ ਜਾ ਰਿਹਾ ਸਾਡੀਆਂ ਇਤਿਹਾਸ ਨਿਸ਼ਾਨੀਆਂ ਖੁਰਦੂਦ ਕੀਤੀਆਂ ਜਾ ਰਹੀਆਂ ਨੇ ਇਹ ਚਾਰ ਸਫੇਲੋਂ ਆਪਾਂ ਕਰੇ ਹੋਇਆ ਭਰਾਓ ਸਮਝ ਲੋ ਇਹ ਗੱਲ ਜੋ 3 ਤਰੀਕ ਨੂੰ ਬਈ ਇਹ ਆਦੀ ਆ ਰਹੇ ਹੁਣ ਤੁਸੀਂ ਸਾਨੂੰ ਫੇਲੋਂ ਭਰੋਸਾ ਦੇ ਬਈ ਅੱਜ ਕੋ ਵੋਟਾਂ ਨਹੀਂ ਲੈਣ ਆਏ ਯਾਰ ਵੋਟਾਂ ਮੰਗਾਂ ਦੀ ਖਤਰੇ ਕੋਲੇ ਫਰਿਆਦ ਕਰਨਾ ਹੈ ਅਸੀਂ ਨਸਲਾਂ ਇਸ ਪੰਜਾਬ ਦੀ ਸਭਿਆਤਾ ਨੂੰ ਬਚਾਉਣ ਲਈ ਤੁਰਿਆ ਤੇ ਸਭਿਆਚਾਰਾਂ ਜਿਹੜੀਆਂ ਪਾਣੀ ਦੇ ਉੱਤੇ ਹੀ ਪੈਦਾ ਹੁੰਦੀਆਂ ਨੇ ਪਾਣੀ ਦੇ ਉੱਤੇ ਹੀ ਵਾਧਣਾ ਫੁੱਲਦੀਆਂ ਨੇ ਇਹ ਸਾਡੇ ਦਰਿਆਵਾਂ ਤੋਂ ਸੱਭਿਆਤਾ ਬਣੀ ਸੀਗੀ ਜਿੰਨੀਆਂ ਵੀ ਸੱਭਿਆਚਾਰਾਂ ਦਾ ਇਤਿਹਾਸ ਕਰੋ ਸਾਰੀਆਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਨਦੀਆਂ ਪਾਣੀਆਂ ਦੇ ਕੰਢਿਆਂ ਦੇ ਉੱਤੇ ਹੀ ਕਲੀਆਂ ਵਧੀਆਂ ਨੇ ਤੇ ਇਹ ਸੱਭਾਤਾ ਜੇ ਆਪਾਂ ਪਾਣੀ ਮਾਰ ਲਿਆ ਬਾਈ ਆ ਕੱਲ ਤੋਂ ਰਿਪੋਰਟ ਚੱਲ ਰਹੀ ਹੈ ਕਿ ਐਨਕੀ 18 ਫੁੱਟ 20 ਫੁੱਟ ਪਾਣੀ ਘੱਟ ਗਿਆ ਦਰਿਆਵਾਂ ਦੇ ਵਿੱਚ ਕਿੱਥੇ ਵੀ ਹਾਦਸੇ ਮਾਰੇ ਤੋ ਸੋਚੋ ਯਾਰ ਹਰ ਬੰਦਾ ਬੰਦਾ ਸੱਚੀ ਗੱਲ ਪਾਉਂਦਾ ਪਰਮਾਤਮਾ ਨੂੰ ਹਲਰ ਨਾਲ ਨਾਲ ਜਾਣ ਕੇ ਕਹਿੰਦਾ ਇਨੇ ਤੁਸੀਂ ਲੋਕ ਬੈਠੇ ਹੋ ਰਾਤ ਨੂੰ ਨੀਂਦ ਨਹੀਂ ਆਉਂਦੀ ਭਾਈ ਵੀ ਆ ਘਾਣੂਗਾ ਕੋਈ ਬੰਦਾ ਸਮਝ ਨਹੀਂ ਰਿਹਾ ਗੱਲ ਨੂੰ ਜਨ ਇੰਨਾ ਸੱਨ ਪਾਰ ਦੇ ਫਿਰਦੇ ਆ ਰੌਲਾ ਪਾਉਂਦੇ ਫਿਰਦੇ ਆ ਰਾਤ ਨੂੰ ਮੜੀਏ ਅੱਖ ਨੂੰ ਨਹੀਂ ਦਿਆ ਦਾ ਪਾਸੇ ਮਾਰ ਕੇ ਫਿਰ ਬਾਕੀ ਸਮਾਂ ਲੰਘਦਾ ਸੋਚਾਂ ਦਿਮਾਗ ਘੁੰਮਣ ਕੇ ਲਈ ਆ ਹੀ ਚਲੀ ਜਾਂਦੀ ਆ ਵੀ ਇਹ ਆ ਵੀ ਸਾਡਾ ਖਤਮ ਹੋ ਗਿਆ ਆ ਵੀ ਐ ਹੋ ਗਿਆ ਰੋਜ਼ ਕੋਈ ਚੰਗਾ ਠੰਡਾ ਬੁੱਲਾ ਤਾਂ ਕੋਈ ਪੰਜਾਬ ਬਾਲਾ ਆਉਂਦਾ ਹੀ ਨਹੀਂ ਯਾਰ ਪੱਤੀਆਂ ਹਵਾਵਾਂ ਪੱਤੀਆਂ ਨੇ ਹੀ ਨਹੀਂ ਆਉਂਦੀਆਂ ਨੇ ਜਦੋਂ ਹੀ ਕੋਈ ਗੱਲ ਸੁਣਦੇ ਆ ਆ ਹੋ ਗਿਆ ਆ ਹੋ ਗਿਆ ਉਨੀ ਚਿੰਤਾ ਲੱਗਦੀ ਆ ਵੀਰ ਯਾਰ ਕੀ ਬਣੋ ਸਾਡੇ ਬੁੱਤਾਂ ਦਾ SO ਚੱਲਿਆ ਸਾਡੇ ਭਾਰਤੀ ਸਾਜਣ ਸਿੱਧੂਪੁਰ ਦੇ ਬਜ਼ੁਰਗ ਬੰਦਾ ਕੈਂਸਰ ਦਾ ਮਰੀਜ਼ ਐ 26 ਨਵੰਬਰ ਨੂੰ ਮਰਨ ਵਾਲਤ ਤੇ ਬੈਠ ਲਿਆ ਇਕ ਸਾਦੀ ਗੰਦ ਤਾਂ ਬਜ਼ੁਰਗ ਵਾਸਤਾ 70 ਸਾਲ ਦੇ ਉੱਤੇ ਦੀ ਉਮਰ ਉਹ ਵੀ ਮਰੀਜ਼ ਹੋਵੇ ਕੈਂਸਰ ਦਾ ਮੁਰਜੇ ਤਾਂ ਨਹੀਂ ਹੁਰਦਾ ਬੰਦਾ ਜੋ ਮਰਨ ਲਈ ਸਾਡੇ ਜਿੱਥੇ ਬੈਠੂਗਾ ਬਾਹਰ ਤੇ ਜੇ ਅਸੀਂ ਉਸੇ ਵੀ ਦੇਖਾਂ ਕਿੰਨੇ ਕੁ ਬੰਦੇ ਸਾਡੇ ਜਾਣਗੇ ਭਰਾ ਅੱਜ ਜੀ ਆਪਣੇ ਖਾਤਰ ਲੜਨ ਵਾਸਤੇ ਤਿਆਰ ਨਹੀਂ ਉਹ ਸਾਡੀਆਂ ਨਸਲਾਂ ਫਸਲਾਂ ਸਾਡੀ ਕਿਸਾਨੀ ਸਾਡੇ ਮਿੱਤੂਆਂ ਨੂੰ ਬਚਾਉਣ ਖਾਤਰ ਬੈਠਾ ਭਰਾ ਸੋ ਆਓ ਯਾਰ ਇਹ ਮਸਲੇ ਸਾਰੇ ਸਾਝੇ ਨੇ ਬਾਈ ਕਿਸਾਨੀ ਦਾ ਹੋਵੇ ਮਿਹੂਰਾ ਦਾ ਹੋਵੇ ਪਾਣੀ ਦਾ ਹੋਵੇ ਬੁੱਲੀ ਦਾ ਹੋਵੇ ਸੋ ਆਪਾਂ ਕਰਨ ਤਰੀਕ ਰੋਇ ਐਲੀਫੈਂਟ ਵਾਲੋ ਜਿਹੜਾ ਬੰਦਾ ਆਉਗਾ ਦਿਲੋਂ ਸੋਚ ਕੇ ਆਉਗਾ ਆਪਣੇ ਨਾਲ ਪੰਜ-ਪੰਜ 7-7 ਬੰਦੇ ਲੈ ਕੇ ਆਉਗਾ ਉਹ ਪ੍ਰਮਾਤਮਾ ਨੂੰ ਵਾਹਿਗੁਰੂ ਨੂੰ ਹਾਜ਼ਰ ਨਾਲ ਦੇ ਜਾਣ ਕੇ ਜਿਰੋ ਜਿਰੋ ਬਾਹ ਖੜੀ ਕਰਕੇ ਇਥੋਂ ਦਿਰੋ ਜਮਾ ਵੀ ਭਾਈ ਅਸੀਂ ਤੁਹਾਡੇ ਨਾਲ ਤੁਰਾਂਗੇ ਉਹ ਬੰਦਾ ਬਾਹ ਖੜੀ ਕਰੋ ਜਿਹੜਾ ਸੱਤ ਜਿ ਬੈਠ ਕੇ ਤਾਸ ਪੁੱਟੀ ਜਾਊਗਾ ਜਾਂ ਘਰੇ ਬੈੱਕਾ ਰਹੂਗਾ ਰੋਟੀਆਂ ਪਾੜੀ ਜਾਊਗਾ ਉਹ ਸਾਨੂੰ ਝੂਠਾ ਵਾਸਾ ਦੇ ਕੇ ਤੋਰ ਦਿਓ ਕਿ ਅਸੀਂ ਤੁਹਾਡੇ ਨਾਲ ਆ ਉਹਦਾ ਕੋਈ ਫਾਇਦਾ ਨਹੀਂ ਲਾਰੇ ਨਾਲੋਂ ਜਵਾਬ ਚੱਗਾ ਉਹ ਅੱਜ ਤੁਸੀਂ ਕਹਿੰਦੇ ਬਾਈ ਅਸੀਂ ਤਾਂ ਤੁਹਾੜ ਨਾਲ ਤੁਹਾਨੂੰ ਨਹੀਂ ਤੁਸੀਂ ਆਪਣੀ ਬਣੀ ਨਿਵੇਂੜੋ ਅਸੀਂ ਕੋਈ ਕਾਹਦੀ ਨਵੇਦ ਨਹੀਂ ਦੇਣੀ ਅਸੀਂ ਇਹ ਤਾਂ ਹੀ ਛੱਡਦੇ ਜੋ ਮਰਦੀ ਹੋਵੇ ਉਹਦਾ ਕਹਿ ਚੁੱਕੇ ਪੰਦਾ ਦਾ ਬੰਦ ਹੈ ਚੱਲ ਅਬ ਅਸੀਂ ਪੰਦਾ ਹੈ ਜੇਕਰ ਸਟ ਜਾ ਹੋਇਆ ਯਾਰ ਬੰਦਾ ਗੱਲਾਂ ਲੋਈ ਸੀਚਾ ਦਾ ਗੁਰਾ ਉਹ ਬਚਿਆ ਨਹੀਂ ਹੁਣ ਇਹਦਾ ਜੋ ਉੱਤੇ ਗੱਲ ਰਹਿ ਨਹੀਂ ਸਾਡੇ ਉੱਤੇ ਇਸੇ ਸੱਤ ਪੰਜ ਦੇ ਵਿੱਚੋਂ ਦਸ਼ਮੇਸ਼ ਪਤਾ ਨੇ ਖੰਡੇ ਵਾਟੇ ਦੀ ਪੌਲ ਤਿਆਰ ਕੀਤੀ ਸਭ ਲਈ ਕਿੰਨਾ 파ਸ ਤੇ ਪ੍ਰਕਰ ਇਤਿਹਾਸ ਗ੍ਰਿਸ਼ਤਾ ਇਸ ਇਨ੍ਹਾਂ دریاਵਾਂ ਦੇ ਨਾਲ ਤੇ ਉਹਨਾਂ دریاਵਾਂ ਦੇ ਵਿੱਚ ਪਤਾ ਹੀ ਨਹੀਂ ਕੀ ਕੁਝ ਕਰਨ ਦਾ ਮੰਤ ਕਿਹੜੀਆਂ ਸ਼ਹਿਰਾਂ ਕਿਹੜੀਆਂ ਟੱਕੀਆਂ ਮਸ਼ਾਹ ਤੇ ਕਿਹੜੇ ਕੈਪੀਟਲ ਪਾਤੀ ਆ। ਸੁਤਿਆਰੋ ਬਈ। ਹਾਂ? ਬੱਟ ਅਰੇ ਦੇਖਦੇ ਰਹੇ ਇੱਕ ਦੂਜੇ ਨੇ ਹਾਂ ਉਹਨੇ ਹੱਸਿਆ ਕਹੜਾ ਕਰਤਾ ਮੈਂ ਵੀ ਕਰਦਿਆਂ। ਔਰ ਕੱਲਾ ਨਹੀਂ ਬਾਈ ਨਾਲ ਪੰਜ ਪੰਜ ਛੇ ਛੇ ਜਾਣੇ ਜ਼ਿੰਮੇਵਾਰੀ ਸਾਂਭ ਲਿਓ ਜ਼ਿੰਮੇਵਾਰੀ ਸਾਂਭ ਲਓ ਜਿੰਨਾ ਇਲਾਕਾ ਪੀੜਤਾ ਤੁਹਾਡਾ ਸਾਰਾ ਆਸੇ ਪਾਸੇ ਆਪਣੇ ਵਾਸਤੇ 그룹 ਬਣਿਆ ਹੁੰਦਾ ਸਨੇਹ ਪਾ ਦਿਓ ਮਹਿਲਾਾਂ ਦੇ ਕਹ ਦੇ ਵੀ ਤੈਨੂੰ ਦਸੰਬਰ ਨੂੰ ਹੋਰ ਦੂਜਾ ਤੀਜਾ ਕੋਈ ਕੰਮ ਨਹੀਂ ਚਾਹੀਦਾ ਮਰਜ਼ੀ ਜਰੂਰੀ ਆ ਵਿਆਹ ਸ਼ਦੀ ਵੀ ਆ ਉਹ ਵੀ ਛੱਡ ਦਿਓ ਇਤੋਂ ਜਰੂਰੀ ਕੰਮ ਕੋਈ ਹੈ ਨਹੀਂ ਹੁਣ ਆਪਾਂ ਬੈਠਾਂਗੇ ਇੱਥੇ ਸਾਨੂੰ ਨਾਮ ਹੀ ਲਿਖਾ ਦਿਓ ਆਪਦੇ ਮੇਰਾ ਵੀਰ ਨੰਬਰ ਲਿਖਾ ਦਿਓ ਤਾਂ ਕਿ ਤੁਹਾਨੂੰ ਸੰਪਰਕ ਅਸੀਂ ਕਰ ਸਕੀਏ ਇਹ ਗਰੁੱਪ ਨਾਲ ਅਸਕੇ ਕੋਈ ਵੀ ਸੁਨੇਹਾ ਤੁਹਾਡੇ ਤੱਕ ਪਹੁੰਚਦਾ ਹੋ ਜੇ ਸੋ ਇੱਕ ਵਾਰੀ ਸਾਰੇ ਮੇਰਾ ਮੇਰਾ ਜਕਾਰੇ ਦਾ ਜਵਾਬ ਪੂਰਾ ਬੁਲੰਦ ਆਵਾਜ਼ ਦੇ ਵਿੱਚ ਦੇਣਾ ਬੜਾ ਕਰੀਆਂ ਕਰਕੇ ਸਾਨੂੰ ਵੀ ਲੱਗੇ ਹੌਸਲਾ ਮਿਲੇ ਆ ਸੀਐਡੀ ਦੇ ਅੱਗੇ 10 ਬੰਦੇ ਖੜੇ ਹੋਣੇ ਆ ਇਹਨਾਂ ਦੇ ਵਿੱਚ ਕੋਟਾਂ ਦੇਣੀਆਂ ਚੰਗੀ ਗੱਤ ਤਾਕਾ ਉੱਪਰ ਦਿੱਤੀ ਤਾਕਾ ਵੀ ਅਜੇ ਐਲੀ ਪਿੰਡ ਦੇ ਕਾਠੇ ਵਾਲੇ ਲੋਕ ਉੱਠਨੇ ਸ਼ੁਰੂ ਹੋ ਗਏ ਭਰਾਵੋ ਦਾ ਹੱਲ ਕਰਦੇ ਹੈ ਇਹ ਬਦਲਾ ਲੈ ਕਰਨੁੰਦੇ ਇਹਦਾ ਇਹਦਾ ਹੱਲ ਸਮਝ ਨਹੀਂ ਲੱਗਦੀ ਇਹ ਪਤਾ ਨਹੀਂ ਇਹਦੇ ਮੁਕਾਏ ਦਾ ਬੰਨ ਕੇ ਤੇ ਪੈਰਾਂ ਚੱਪਲਾ ਪਾ ਕੇ ਵਿਛੇ ਤੇ ਬੈਠੇ ਹੋਣ ਇਹ ਨਹੀਂ ਪਤਾ ਲੱਗਦਾ ਕਿਹੜੇ ਸੀਐਡੀ ਵਾਲੇ ਆ ਆ ਬਚੈਨਾਂ ਕਹਿੰਦਾ ਮੇਰਾ ਨਾਮ ਐਨਿਊ ਪੁਛੀਏ ਦੇ ਵਿੱਚ ਐਨਿਨਾ ਕਿਹੜਾ ਤੁਹਾਡੇ ਪਿੰਡ ਦਾ ਫਤਾਂ ਦਾ ਹੁੰਦਾ ਜਾਣ ਕੇ ਪੁੱਟਦੇ ਆ ਸੋ ਕਹੋ ਇਹਨਾਂ ਦੀ ਡਿਊਟੀ ਆ ਇਹਨਾਂ ਨੇ ਜੋ ਡਿਊਟੀ ਲੱਗਿਆ ਉਹ ਜਿਹਦੀ ਖਾਈਏ ਬਾਦਰੀ ਉਹਦੀ ਪਰਹੀ ਹਾਜ਼ਰੀ ਇਹ ਭਾਈ ਤਨਖਾਹ ਲੈਂਦੇ ਆ ਇਹਨਾਂ